ਜ਼ੋਰਦਾਰ ਤਾੜੀਆਂ ਵੀ ਹੋ ਜਾਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਆਹ ਦੇਖੋ ਜੀ, ਮੈਡਲ ਸੈਰਾਮਨੀ ਹੋ ਰਹੀ ਜੀ। ਆਹ ਦੇਖੋ, ਪਰਿਵਾਰ ਨੂੰ ਚੜਿਆ ਹੋਇਆ ਚਾਅ ਜੀ। ਕਰਨਾਟਕ ਦੇ ਵਿੱਚ ਖੇਡਾਂ ਹੋਈਆਂ ਨੇ ਜੀ, ਉਹਦੇ ਵਿੱਚ ਇਹਨਾਂ ਨੇ ਮੱਲਾਂ ਮਾਰੀਆਂ ਨੇ, ਪੰਜਾਬ ਦਾ ਨਾਂ ਰੋਸ਼ਨ ਕੀਤਾ ਜੀ। ਦੇਖੋ, ਇਹਨਾਂ ਦੇ ਹੱਥਾਂ ਦੇ ਵਿੱਚ ਮੈਡਲਸ ਦੇਖ ਸਕਦੇ ਜੀ। ਸਾਰੇ ਪਰਿਵਾਰ ਨੂੰ ਚਾਅ ਚੜਿਆ ਹੋਇਆ ਜੀ। ਮੈਂ ਕਹਿੰਦਾ ਕਿ ਵੱਡੀ ਗੱਲ ਹੈ, ਸੱਠ ਸਾਲ ਦੀ ਉਮਰ ਦੇ ਵਿੱਚ ਆ ਤੁਸੀਂ ਕੰਮ ਕੀਤਾ ਤੇ ਅੱਜ ਤੁਹਾਡਾ ਜਨਮ ਦਿਨ ਵੀ ਹੈ ਨਾ ਜੀ।
ਹਾਂਜੀ ਵੀਰ।
ਤੁਹਾਨੂੰ ਬਹੁਤ ਬਹੁਤ। ਪਹਿਲਾ ਗੋਲਡ ਮੈਡਲ ਜਿੱਤਿਆ ਜੀ।
ਹਾਂਜੀ।
ਕਹਿੰਦੇ ਗੋਲਡ ਦਾ ਤਾਂ ਰੇਟ ਹੋ ਗਿਆ ਇੱਕ ਲੱਖ ਰੁਪਏ ਤੇ ਤਾਂ ਇਹਨਾਂ ਨੇ ਤਾਂ ਗੋਲਡ ਹੀ ਗੋਲਡ ਕੀਤਾ ਹੋਇਆ ਜੀ।
ਇੱਕ ਲੱਖ ਰੁਪਏ ਤੋਂ ਵੀ ਉੱਪਰ ਜੀ।
ਆਹ ਦੇਖੋ ਮੈਡਲ ਜੀ। ਲਓ ਜੀ ਪੰਜਾਬੀਓ, ਇੱਕ ਬੜਾ ਖਾਸ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਜੀ। ਮੈਂ ਕਹਿੰਦਾ ਜੀ, ਪੰਜਾਬ ਦਾ ਨਾਂ ਰੌਸ਼ਨ ਕਰ ਦਿੱਤਾ ਜੀ। ਆਹ ਸਾਡੇ ਭੈਣ ਜੀ ਹੈ ਜੀ, ਇਹਨਾਂ ਨੇ ਨਾਂ ਰੌਸ਼ਨ ਕਰ ਦਿੱਤਾ ਜੀ। ਔਰ ਸਭ ਤੋਂ ਵੱਡੀ ਗੱਲ ਹੈ ਜੀ, ਇਹ ਖੇਡਾਂ ਦੇ ਨਾਲ ਸੰਬੰਧਿਤ ਵੀਡੀਓ ਹੈ ਜੀ। ਮੈਂ ਕਹਿੰਦਾ ਅਖੀਰ ਤੱਕ ਸੁਣਿਓ ਔਰ ਬੜੀ ਜ਼ਬਰਦਸਤ ਗੱਲਬਾਤ ਹੋਏਗੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਵੀਰ।
ਸਭ ਤੋਂ ਵਧੀਆ ਗੱਲ ਹੈ ਜੀ, ਇਹਨਾਂ ਨੇ ਮੈਸੂਰ ਦੇ ਵਿੱਚ, ਕਰਨਾਟਕ ਦੇ ਵਿੱਚ ਖੇਡਾਂ ਹੋਈਆਂ ਨੇ ਜੀ, ਉਹਦੇ ਵਿੱਚ ਇਹਨਾਂ ਨੇ ਮੱਲਾਂ ਮਾਰੀਆਂ ਨੇ, ਪੰਜਾਬ ਦਾ ਨਾਂ ਰੋਸ਼ਨ ਕੀਤਾ ਜੀ। ਨਾਂ ਕੀ ਜੀ ਤੁਹਾਡਾ ਜੀ?
ਭਰਪੂਰ ਕੌਰ ਜੀ।
ਲਓ ਜੀ, ਭਰਪੂਰ ਕੌਰ ਜੀ। ਭੈਣ ਜੀ ਭਰਪੂਰ ਕੌਰ ਨੇ ਨਾਂ ਰੋਸ਼ਨ ਕਰ ਦਿੱਤਾ ਜੀ। ਆਹ ਦੇਖੋ, ਸਾਰਾ ਪਰਿਵਾਰ ਖੜਾ ਜੀ, ਸਾਰਾ ਟੱਬਰ ਖੜਾ ਜੀ ਇਹਨਾਂ ਦਾ ਸਵਾਗਤ ਕਰਨ ਦੇ ਲਈ। ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੱਠ ਸਾਲ ਦੀ ਉਮਰ ਦੇ ਵਿੱਚ ਐਡੀਆਂ ਮੱਲਾਂ ਮਾਰਨੀਆਂ, ਐਥਲੈਟਿਕਸ ਦੇ ਨਾਲ ਸੰਬੰਧਿਤ ਗੱਲਬਾਤ ਹੈ ਜੀ ਸਾਰੀ। ਵੀਡੀਓ ਨੂੰ ਸ਼ੇਅਰ ਕਰਿਓ। ਆਹ ਦੇਖੋ, ਇਹਨਾਂ ਦੇ ਹੱਥਾਂ ਦੇ ਵਿੱਚ ਮੈਡਲਸ ਦੇਖ ਸਕਦੇ ਜੀ। ਸਾਰੇ ਪਰਿਵਾਰ ਨੂੰ ਚਾਅ ਚੜਿਆ ਹੋਇਆ ਜੀ। ਮੈਂ ਕਹਿੰਦਾ ਕਮਾਲ ਕਰਤਾ ਜੀ, ਰੋਪੜ ਦਾ ਨਾਂ ਰੋਸ਼ਨ ਕਰਤਾ, ਪੰਜਾਬ ਦਾ ਨਾਂ ਰੋਸ਼ਨ ਕਰਤਾ, ਦੇਸ਼ ਦਾ ਨਾਂ ਰੋਸ਼ਨ ਕਰ ਦਿੱਤਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਮਾਤਰ ਸ਼ਕਤੀ, ਜਿਸ ਨੂੰ ਅਸੀਂ ਕਹਿੰਦੇ ਹਾਂ ਕਿ ਵਿਮਨ ਐਮਪਾਵਰਮੈਂਟ ਦੀ ਬੜੀ ਵੱਡੀ ਗੱਲ ਹੈ, ਸੱਠ ਸਾਲ ਦੀ ਉਮਰ ਦੇ ਵਿੱਚ ਆ ਤੁਸੀਂ ਕੰਮ ਕੀਤਾ ਤੇ ਅੱਜ ਤੁਹਾਡਾ ਜਨਮ ਦਿਨ ਵੀ ਹੈ ਨਾ ਜੀ।
ਹਾਂਜੀ ਵੀਰ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ ਜੀ, ਇਹਨਾਂ ਦਾ ਜਨਮ ਦਿਨ ਵੀ ਹੈ ਜੀ ਅੱਜ। ਆਹ ਦੇਖੋ ਜੀ, ਗੱਲਬਾਤ ਕਰਦੇ ਆ। ਇਹ ਦੱਸੋ ਕਿਹੜੀਆਂ ਖੇਡਾਂ ਜਿਹੜੀਆਂ ਹੁਣ ਹੋਈਆਂ, ਥੋੜੀ ਜਾਣਕਾਰੀ ਦਿਓ ਜੀ।
ਵੀਰ ਜੀ, ਇਹ ਨੈਸ਼ਨਲ ਖੇਡਾਂ ਹੋਈਆਂ ਮੈਸੂਰ ਕਰਨਾਟਕਾ ਵਿੱਚ, veteran athletic meets.
ਹੂੰ ਹੂੰ Veteran athletics meet.
Athletic meets.
ਅੱਛਾ, ਤੁਸੀਂ ਅੱਠ ਸੌ ਮੀਟਰ ਦੇ ਵਿੱਚ, ਮੈਂ ਅਖਬਾਰਾਂ 'ਚ ਸਾਰੀਆਂ ਖਬਰਾਂ ਪੜ੍ਹ ਰਹੇ ਹਾਂ, ਸਾਰੇ ਪੰਜਾਬ ਦੇ ਵਿੱਚ ਰੋਪੜ ਦਾ ਨਾਂ ਰੌਸ਼ਨ ਹੋਇਆ, ਥਾਂ ਥਾਂ ਤੇ ਖਬਰਾਂ ਚੱਲ ਰਹੀਆਂ।
ਹਾਂਜੀ।
ਕਹਿੰਦੇ ਕਿ ਅੱਠ ਸੌ ਮੀਟਰ ਦੇ ਵਿੱਚ ਤੁਸੀਂ ਪਹਿਲਾਂ ਗੋਲਡ ਮੈਡਲ ਜਿੱਤਿਆ ਜੀ।
ਹਾਂਜੀ।
ਕਹਿੰਦੇ ਗੋਲਡ ਦਾ ਤਾਂ ਰੇਟ ਹੋ ਗਿਆ ਇੱਕ ਲੱਖ ਰੁਪਏ ਤੇ ਤਾਂ ਇਹਨਾਂ ਨੇ ਤਾਂ ਗੋਲਡ ਹੀ ਗੋਲਡ ਕੀਤਾ ਹੋਇਆ ਜੀ।
ਇੱਕ ਲੱਖ ਰੁਪਏ ਤੋਂ ਵੀ ਉੱਪਰ ਜੀ।
ਆਹ ਦੇਖੋ ਮੈਡਲ ਜੀ, ਗੋਲਡ ਹੀ ਗੋਲਡ ਕੀਤਾ ਹੋਇਆ ਜੀ। ਜ਼ਬਰਦਸਤ ਕੰਮ ਹੈ ਜੀ। ਤੇ ਹੋਰ ਕਿਹੜੀ ਕਿਹੜੀਆਂ ਤੁਸੀਂ ਮਤਲਬ ਉਹਦੇ ਵਿੱਚ ਕਰਨਾਟਕ ਦੇ ਵਿੱਚ ਜਿਹੜੀਆਂ ਮੱਲਾਂ ਮਾਰੀਆਂ ਨੇ ਜੀ?
ਮੈਂ ਹਾਂਜੀ ਵੀਰ ਜੀ, ਮੈਂ ਚਾਰ ਗੇ- ਦੌੜਾਂ ਲਗਾਈਆਂ ਸੀਗੀਆਂ, ਇੱਕ ਸੌ ਮੀਟਰ ਦੀ, ਦੋ ਸੌ ਮੀਟਰ ਅਤੇ ਚਾਰ ਸੌ ਮੀਟਰ।
ਹੂੰ ਹੂੰ
ਉਹਦੇ 'ਚ ਮੇਰਾ ਸੈਕਿੰਡ ਪ੍ਰਾਈਜ਼ ਆਇਆ ਅਤੇ ਅੱਠ ਸੌ ਮੀਟਰ ਵਿੱਚ ਮੇਰਾ ਗੋਲਡ ਮੈਡਲ ਆਇਆ ਜੀ।
ਤਾੜੀਆਂ ਤਾਂ ਬਣਦੀਆਂ, ਜ਼ੋਰਦਾਰ ਤਾੜੀਆਂ ਜੀ। ਹਾਂ, ਦੇਖੋ ਜੀ, ਜਰੂਰ ਕਰਿਓ ਕਮੈਂਟ ਤੁਸੀਂ ਵੀ ਜੀ। ਐਦਾਂ ਹੁੰਦੀ ਜੀ ਗੱਲ, ਜ਼ਿੰਦਗੀ ਜ਼ਿੰਦਾਬਾਦ। ਮੈਂ ਕਹਿੰਦਾ ਜ਼ਿੰਦਗੀ ਜ਼ਿੰਦਾਬਾਦ ਨਾਲ ਸੰਬੰਧਿਤ ਗੱਲਬਾਤ ਕਰ ਰਹੇ ਜੀ। ਅਠਵੰਜਾ ਸਾਲ ਤੇ ਰਿਟਾਇਰ ਹੋ ਜਾਂਦੇ ਆ ਤੇ ਜ਼ਿੰਦਗੀ ਹਜੇ ਵੀ ਜ਼ਬਰਦਸਤ ਚੱਲ ਰਹੀ ਹੈ ਜੀ। ਸੱਠ ਸਾਲ ਦੀ ਉਮਰ ਦੇ ਵਿੱਚ ਐਡੀਆਂ ਮੱਲਾਂ ਮਾਰਨੀਆਂ। ਆਪਾਂ ਕੀ ਕਹਿੰਦੇ, ਤੁਹਾਡੇ ਸਿਸਟਰ ਨੇ ਜੀ ਇਹ, ਤੁਸੀਂ ਕੀ ਕਹਿੰਦੇ ਜੀ ਇਹਨਾਂ ਬਾਰੇ ਜੀ?
ਇਹ ਮੇਰੇ ਇਹ ਮੇਰੇ ਬੜੇ ਸਿਸਟਰ ਹੈ ਜੀ, ਮੇਰੇ ਤੋਂ ਸੱਤ ਸਾਲ ਵੱਡੇ ਨੇ।
ਹੂੰ ਹੂੰ
ਮੈਂ ਐਕਸਾਈਜ਼ ਸਟੂਡੈਂਟ ਹੈਗਾ ਜੀਐਸਟੀ ਡਿਪਾਰਟਮੈਂਟ ਦੇ ਵਿੱਚ, ਅਤੇ ਮੈਨੂੰ ਬਹੁਤ ਜ਼ਿਆਦਾ ਮਾਣ ਆਪਣੀ ਭੈਣ ਦੇ ਉੱਪਰ, ਔਰ ਮੈਂ ਸ਼ੁਕਰਗੁਜ਼ਾਰ ਹਾਂ ਪਰਮਾਤਮਾ ਦਾ ਕਿ ਮੈਂ ਇਸ ਫੈਮਿਲੀ ਦੇ ਵਿੱਚ ਪੈਦਾ ਹੋਇਆ, ਸਭ ਤੋਂ ਛੋਟਾ ਹੈ।
ਜੀ। ਹੂੰ ਹੂੰ ਹੂੰ
ਅਤੇ ਮੇਰੀ ਭੈਣ ਨੇ ਸਿਰਫ ਪੰਜਾਬ ਦਾ, ਰੋਪੜ ਦਾ, ਨੈਸ਼ਨਲ ਦਾ ਨਾਮ ਤਾਂ ਰੋਸ਼ਨ ਕੀਤਾ, ਇਸ ਫੈਮਿਲੀ ਦਾ ਬਹੁਤ ਵੱਡਾ ਨਾਮ ਰੋਸ਼ਨ ਕੀਤਾ।
ਹੂੰ ਹੂੰ ਜੀ
ਸਾਡੇ ਪਿਤਾ ਸਰਦਾਰ ਮੱਖਣ ਸਿੰਘ, ਜਿਹੜੇ ਬਹੁਤ ਹੀ ਹਰਮਨ ਪਿਆਰੇ ਸੀ ਸਾਰੇ ਸ਼ਹਿਰ ਲਈ, ਇਹਨਾਂ ਨੇ ਉਹਨਾਂ ਦਾ ਨਾਮ ਅੱਜ ਵੀ ਦੁਬਾਰਾ ਸਾਰੇ ਲੋਕਾਂ ਨੂੰ ਯਾਦ ਕਰਾ ਦਿੱਤਾ ਕਿ ਸਰਦਾਰ ਮੱਖਣ ਸਿੰਘ ਦੀ ਬੇਟੀ ਹੈ ਅਤੇ ਗੋਲਡ ਦੀਆਂ ਬੋਰੀਆਂ ਭਰ ਭਰ ਕੇ ਲੈ ਕੇ ਆ ਰਹੀ ਹੈ।
ਹੂੰ ਹੂੰ
ਅਤੇ ਅੱਜ ਮੈਂ ਇਹਨਾਂ ਦੇ ਜਨਮ ਦਿਨ ਦੇ ਉੱਪਰ ਬਹੁਤ ਬਹੁਤ ਮੁਬਾਰਕ ਦਿੰਦਾ ਅਤੇ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਜੀ।
ਆਏ ਹਾਏ। ਹੂੰ ਅੱਜ ਸੱਠਵਾਂ ਜਨਮ ਦਿਨ,
Thank you, thank you. ਨਹੀਂ, ਇਕਾਹਠਵਾਂ
ਇਕਾਹਠਵਾਂ
ਇਕਾਹਠਵਾਂ, ਇਕਾਹਠ ਇਕਾਹਠ ਹੋ ਗਏ ਜੀ, ਮੈਂ ਫਿਰ ਸੱਠ ਬੋਲੀ ਜਾ ਰਿਹਾ, ਇਕਾਹਠ ਸਾਲ ਹੋ ਗਏ ਜੀ, ਇਕਾਹਠ ਸਾਲ ਹੋ ਗਏ, ਇਕਾਹਠ ਸਾਲ ਦੀ, ਔਰ ਜ਼ਬਰਦਸਤ ਕੰਮ ਹੈ ਜੀ।
ਇਕਾਹਠ ਹੋ ਗਏ ਜੀ, ਇਕਾਹਠ ਕੰਪ ਇਕਾਹਠ ਕੰਪਲੀਟ ਹੋ ਗਏ।
ਇਹ ਤੁਹਾਡਾ ਇਹ ਮੋਟੀਵੇਸ਼ਨ ਕਿਸ ਤਰ੍ਹਾਂ ਬਣੀ, ਕੀ ਕਹਿੰਦੇ ਤੁਸੀਂ? ਆਪਣੀ ਥੋੜੀ ਬੈਕਗ੍ਰਾਉਂਡ ਦੱਸੋ ਜੀ।
ਹਾਂਜੀ ਵੀਰ ਜੀ, ਇਹ ਮੈਨੂੰ ਸ਼ੌਂਕ ਸਟਾਰਟਿੰਗ ਤੋਂ ਹੀ ਸੀਗਾ।
ਹੂੰ
ਮੈਂ ਚੌਥੀ 'ਚ ਪੜ੍ਹਦੀ ਨੇ ਸਵਾ ਘੰਟਾ ਰੱਸੀ ਟੱਪੀ ਸੀ ਜੀ।
ਅੱਛਾ, ਚੌਥੀ ਚ ਪੜ੍ਹਦੇ,
ਸਵਾ ਘੰਟਾ ਰੱਸੀ।
ਰੱਸੀ ਟੱਪੀ ਸੀ, ਸਵਾ ਘੰਟਾ ਰੱਸੀ ਟੱਪੀ ਸੀ, ਸਵਾ ਘੰਟਾ ਰੱਸੀ ਟੱਪੀ ਸੀ,
ਸਵਾ ਘੰਟਾ। ਦੁਬਾਰਾ ਬੋਲਿਓ ਆ, ਸੁਣੋ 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 ਸੁਣੋ, ਦੁਬਾਰਾ ਬੋਲੋ ਜੀ।
ਸਵਾ ਘੰਟਾ ਰੱਸੀ ਟੱਪੀ ਸੀ ਚੌਥੀ 'ਚ ਪੜ੍ਹਦੀ ਨੇ।
ਚੌਥੀ ਚ ਪੜ੍ਹਦੇ ਸਵਾ ਘੰਟਾ ਰੱਸੀ ਟੱਪਤੀ,
ਘੰਟਾ। ਹਾਂਜੀ,
ਹਾਂਜੀ,
ਜ਼ੋਰਦਾਰ ਤਾੜੀਆਂ ਜੀ, ਆ ਤਾਂ ਕਮਾਲ ਦੀ ਗੱਲ ਹੈ।
ਉਹ ਵੀ ਇੱਕ ਵਜ੍ਹਾ ਇਹ ਹੋ ਗਈ ਸੀ ਕਿ ਇਹਨਾਂ ਦੇ ਪੈਰ ਦੇ ਵਿੱਚ ਕੰਡਾ ਚੁੱਭ ਗਿਆ ਸੀ, ਜਿਹਦੇ ਕਰਕੇ ਉਹ ਡਿਸਕੰਟੀਨਿਊ ਕਰਨਾ ਪਿਆ, ਟੀਚਰਾਂ ਨੂੰ ਰੋਕਣਾ ਪਿਆ।
ਅੱਛਾ ਅੱਛਾ।
ਅਦਰਵਾਈਜ਼ ਸ਼ਾਇਦ ਉਹ ਕਿੰਨਾ ਟਾਈਮ
ਚੱਕਣਾ ਚੱਕ ਕੇ ਮੈਨੂੰ ਰੋਕਿਆ ਉਹਨਾਂ ਨੇ।
ਹੂੰ
ਹੋਰ ਅੱਗੇ ਜਾ ਸਕਦੇ ਸੀ। ਉਦੋਂ ਤੋਂ ਹੀ ਇਹ ਲਗਾਤਾਰ ਕਾਲਜ ਨੇ।
ਸ਼ੌਂਕ।
ਉਸ ਤੋਂ ਬਾਅਦ ਇਹ ਕਾਲਜ ਦੇ ਵਿੱਚ ਵੀ ਇਹਨਾਂ ਨੇ ਬਹੁਤ ਮੱਲਾਂ ਮਾਰੀਆਂ। ਰੋਪੜ ਕਾਲਜ ਦਾ ਨਾਮ ਵੀ ਰੋਸ਼ਨ ਕੀਤਾ ਅਤੇ ਉੱਥੇ ਵੀ ਬੈਸਟ ਐਥਲੀਟ ਰਹੇ ਨੇ।
ਹੂੰ ਮੈਂ ਕਹਿੰਦਾ ਪੰਜਾਬ ਦਾ ਨਾਮ ਰੌਸ਼ਨ ਕਰ ਦਿੱਤਾ, ਸਾਰੀਆਂ ਅਖਬਾਰਾਂ 'ਚ ਤੁਹਾਡੀਆਂ ਖਬਰਾਂ ਛਾਈਆਂ ਹੋਈਆਂ, ਔਰ ਉੱਥੇ ਜਿਹੜੇ ਬਾਕੀ ਸਟੇਟਾਂ ਤੇ ਆਏ ਹੋਣੇ ਉਹ ਤਾਂ ਤੁਹਾਨੂੰ ਦੇਖ ਕੇ ਮੈਂ ਕਹਿੰਦਾ ਕਹਿੰਦੇ ਹੋਣੇ ਕਿ ਪੰਜਾਬੀਆਂ ਨੇ ਕਰਤੀ ਬੱਲੇ ਬੱਲੇ ਜੀ।
ਹਾਂਜੀ ਵੀਰ ਜੀ, ਸੱਠ ਸਾਲ ਦੇ ਵਿੱਚ ਹੈਗੀਆਂ ਸੀ ਅਸੀਂ, ਕੋਈ ਪੰਦਰਾਂ ਦੇ ਕਰੀਬ ਲੇਡੀਜ਼ ਸੀਗੀਆਂ ਉੱਥੇ, ਅਤੇ ਬਸ ਦੋ ਤਿੰਨ ਦੇ ਵਿੱਚ ਸੀਗਾ ਜਿਹਨਾਂ ਦਾ ਸਾਡਾ ਕੰਪੀਟੀਸ਼ਨ ਸੀਗਾ, ਬਾਕੀਆਂ ਤੋਂ ਆਪਾਂ ਨੇੜੇ ਨਹੀਂ ਲੱਗਣ ਦਿੱਤਾ ਹੈਗਾ, ਨੇੜੇ ਨਹੀਂ ਲੱਗਣ ਦਿੱਤਾ।
ਹਾਂ, ਬਾਕੀਆਂ ਨੂੰ ਨੇੜੇ ਨਹੀਂ ਲੱਗਣ ਦਿੱਤਾ।
ਹਾਂਜੀ
ਆਹ ਕਮਾਲ ਦੀ ਗੱਲ ਆ, ਦੇਖਿਆ, ਸੁਣੀ ਗ੍ਰਾਮਰ ਸੁਣੀ ਜੀ, ਬਾਕੀਆਂ ਨੂੰ ਨੇੜੇ ਨਹੀਂ ਲੱਗਣ ਦਿੱਤਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਆ ਕਹਿੰਦੇ ਜੀ ਇਹਨਾਂ ਦੀ ਐਥਲੈਟਿਕਸ ਬਾਰੇ ਤੁਸੀਂ ਜੀ?
ਦੇਖੋ ਜੀ, ਮੇਰੇ ਮਿਸਿਜ ਨੇ ਇਹ, ਇਹਨਾਂ ਨੂੰ ਸ਼ੁਰੂ ਤੋਂ ਹੀ ਸ਼ੌਂਕ ਹੈ ਖੇਡਾਂ ਦੇ ਵਿੱਚ, ਇਹਨਾਂ ਨੇ ਸੋ ਪਾਰਟੀਸਪੇਟ ਕੀਤਾ ਅਤੇ ਉਹ ਤੋਂ ਮਗਰੋਂ ਇਹਨਾਂ ਨੂੰ ਡਾਇਬੀਟੀਜ਼ ਹੋ ਗਈ ਸੀਗੀ, ਹਾਈ ਲੈਵਲ 'ਤੇ ਹੋ ਗਈ ਸੀਗੀ, ਚਾਰ ਇੰਜੈਕਸ਼ਨ ਲੱਗਦੇ ਸੀਗੇ ਅੱਸੀ ਯੂਨਿਟ ਦੇ ਤਕਰੀਬਨ।
ਹੂੰ ਹੂੰ ਅੱਛਾ। ਹੂੰ ਜੀ।
ਤੋਂ ਇਹਨਾਂ ਨੂੰ ਕਿਸੇ ਨੇ ਸੁਝਾਅ ਦਿੱਤਾ, ਇਹਨਾਂ ਨੇ ਆਪ ਹੀ ਕੋਸ਼ਿਸ਼ ਕੀਤੀ ਕਿ ਕਿਉਂ ਨਾ ਐਕਸਰਸਾਈਜ਼ ਕੀਤੀ ਜਾਵੇ।
ਹੂੰ
ਐਕਸਰਸਾਈਜ਼ ਦੇ ਦੌਰਾਨ ਇਹਨਾਂ ਨੇ ਸ਼ੂਗਰ ਨੂੰ ਕੰਟਰੋਲ ਕਰਕੇ ਸਿਰਫ ਇਹਨਾਂ ਦੇ ਹੁਣ ਇੱਕ ਇੰਜੈਕਸ਼ਨ ਲੱਗਦਾ ਅਤੇ ਬਿਲਕੁਲ ਇਹਨਾਂ ਨੇ ਕੰਟਰੋਲ ਕਰ ਲਈ ਹੈ ਸ਼ੂਗਰ।
ਆਹ ਤਾਂ ਬੜੀ ਵੱਡੀ ਖਬਰ ਹੈ ਜੀ। ਮੈਂ ਕਹਿੰਦਾ ਜੀ ਪੰਜਾਬੀਓ ਦੇਖੋ, ਪੰਜਾਬ ਨੂੰ ਕਹਿੰਦੇ ਕਿ ਸ਼ੂਗਰ ਦੀ, ਡਾਇਬਟਿਕ ਦੀ ਇੱਕ ਪੂਰੀ ਹੱਬ ਬਣ ਚੁੱਕਿਆ ਪੰਜਾਬ, ਪਰ ਇਸ ਭੈਣ ਨੇ ਕਿਸ ਤਰੀਕੇ ਦੇ ਨਾਲ ਇਸ ਨੂੰ ਕੰਟਰੋਲ ਕੀਤਾ। ਕੀ ਕਹਿੰਦੇ ਜੀ, ਚੱਲਦਾ ਫਿਰਦਾ ਰਹਿਣਾ ਚਾਹੀਦਾ ਬੰਦੇ ਨੂੰ, ਹੈ ਨਾ ਜੀ?
ਬਿਲਕੁਲ ਜੀ ਬਿਲਕੁਲ, ਬੰਦਾ ਬਿਮਾਰੀਆਂ ਤੋਂ ਵੀ ਬਚਦਾ ਜੀ, ਆਪਣੀ ਸਿਹਤ ਦਾ ਵੀ ਧਿਆਨ ਰੱਖਦਾ, ਫਿਟਨੈਸ ਵੀ ਹੁੰਦੀ ਹੈ ਜੀ।
ਹੈਂ ਹੂੰ ਪੂਰੀ ਫਿਟਨੈਸ, ਫਿਰ ਡਾਇਬਟਿਕ ਨੂੰ ਢਾਹ ਲਿਆ ਤੁਸੀਂ, ਗੇਰਤਾ ਹੈ ਹੈ ਇਹਦੇ ਲਈ ਖਾਸ ਤਾੜੀਆਂ ਫੇਰ ਹੋ ਜਾਣ ਜੀ।
ਢਾਹ ਲਿਆ ਜੀ, ਬਿਲਕੁਲ ਜੀ ਬਿਲਕੁਲ। ਜਿੱਥੇ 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 ਕੰਪੀਟੀਸ਼ਨ ਵਿੱਚ ਲੇਡੀਜ਼ ਨੂੰ ਢਾਇਆ ਹੈਗਾ, ਉੱਥੇ ਬਿਮਾਰੀ ਨੂੰ ਵੀ ਨਾਲ ਨਾਲ ਢਾਇਆ ਜੀ।
ਹਾਂ ਠੀਕ ਹੈ। ਨਹੀਂ, ਆਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਮਤਲਬ ਪ੍ਰਾਪਤੀ ਹੈ ਕਿ ਤੁਸੀਂ ਬਿਮਾਰੀ ਨੂੰ, ਸ਼ੂਗਰ ਵਰਗੀ ਨਾਮੁਰਾਦ ਬਿਮਾਰੀ ਬਿਮਾਰੀ ਹੋਣ ਦੇ ਬਾਵਜੂਦ ਵੀ ਕੰਟਰੋਲ ਕੀਤਾ ਉਸ ਨੂੰ ਖੇਡਾਂ ਦੇ ਰਾਹੀਂ।
ਬਿਲਕੁਲ ਵੀਰ ਜੀ।
ਲਓ ਜੀ।
ਫਿਰ ਮੈਂ ਜਿਹੜੀ ਸਟੱਡੀ ਸੀਗੀ ਉਹ ਜੀ ਆਪਣਾ ਹਾਈ ਸਕੂਲ ਤੋਂ ਹੋਈ ਜੀ, ਰੋਪੜ ਤੋਂ।
ਹੂੰ ਜੀ।
ਅਤੇ ਉਹਦੇ 'ਚ ਮੈਨੂੰ ਮਤਲਬ ਆਪਣੇ ਸਕੂਲਾਂ ਦੇ ਵਿੱਚ ਜਿਸ ਤਰ੍ਹਾਂ ਐਨੂਅਲ ਫੰਕਸ਼ਨ ਹੁੰਦੇ ਸੀਗੇ, ਉਹਨਾਂ ਵਿੱਚ ਖੇਡਣਾ, ਪਲੇਅ ਕਰਨਾ ਹੈਗਾ, ਉਹਦੇ ਵਿੱਚ ਵੀ ਆਪਣਾ ਮੇਰਾ ਗੋਲਡ ਹੀ ਹੁੰਦਾ ਸੀਗਾ ਹਰ ਸਾਲ।
ਹੂੰ ਹੂੰ
ਅਤੇ ਉਸ ਤੋਂ ਬਾਅਦ ਫਿਰ ਸ਼ੌਂਕ ਅੱਗੇ ਦੇ ਅੱਗੇ ਜਾਂਦਾ ਰਿਹਾ। ਫਿਰ ਕਾਲਜ ਗਏ, ਕਾਲਜ ਪਟਿਆਲਾ ਯੂਨੀਵਰਸਿਟੀ ਦੋ ਹਜ਼ਾਰ ਮੀਟਰ, ਫਿਰ ਉੱਥੇ ਗੋਲਡ ਜਿੱਤਿਆ ਜੀ।
ਅੱਛਾ, ਗੋਲਡ ਹੀ ਗੋਲਡ ਜਿੱਤੇ ਇਹਨਾਂ ਨੇ ਲਗਾਤਾਰ,
ਗੋਲ ਹੀ ਗੋਲ ਜਿੱਤਿਆ।
ਹਾਂਜੀ ਹਾਂ।
ਗੋਲਡ ਤੋਂ ਹੇਠਾਂ ਕੋਈ ਗੱਲ ਨਹੀਂ ਹੈ, ਗੋਲਡ ਹੀ ਜਿੱਤੇ ਲਗਾਤਾਰ। ਕਮਾਲ ਦੀ ਗੱਲ ਹੈ। ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਗਾਂਧੀ ਸਕੂਲ ਦਾ ਨਾਮ ਰੋਸ਼ਨ ਕੀਤਾ, ਸਰਕਾਰੀ ਕਾਲਜ ਦਾ ਨਾਮ ਰੋਸ਼ਨ ਕੀਤਾ ਤੇ ਆਪਣੇ ਪਿਤਾ ਜੀ ਸਰਦਾਰ ਸਰਦਾਰ ਮੱਖਣ ਸਿੰਘ ਜੀ ਦਾ ਨਾਮ ਰੋਸ਼ਨ ਕੀਤਾ।
ਸਰਦਾਰ ਮੱਖਣ ਸਿੰਘ ਯੂਕੋ ਬੈਂਕ ਵਾਲੇ।
ਮਾਤਾ ਮਾਤਾ ਸਾਡੇ ਸਰਜੀਤ ਕੌਰ ਜੀ।
ਮਦਰ ਤੁਹਾਡੇ ਸਰਜੀਤ ਕੌਰ ਜੀ। ਤੁਹਾਡੀ ਜਿਹੜੀ ਹੈ ਕਾਮਯਾਬੀ ਦੇ ਵਿੱਚ ਸਭ ਤੋਂ ਵੱਧ ਸਹਿਯੋਗ ਕਿਹਦਾ ਜੀ?
ਮੇਰੀ ਫੈਮਿਲੀ ਦਾ ਜੀ, ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ।
ਤੁਹਾਡੀ ਪਰਿਵਾਰ ਦਾ ਜੀ।
ਮੇਰੇ ਬ੍ਰਦਰ ਦੋਨੋਂ, ਵੱਡੇ ਬ੍ਰਦਰ ਇੱਧਰ ਖੜ੍ਹੇ ਆ ਜੀ, ਵੱਡੇ ਬ੍ਰਦਰ ਖੜ੍ਹੇ ਆ ਇੱਧਰ, ਛੋਟੇ ਖੜ੍ਹੇ ਆ, ਸਰਦਾਰ ਜੀ ਨਾਲ ਖੜ੍ਹੇ ਆ, ਜਿਹੜੇ ਕਿ ਮੈਨੂੰ ਹਰ ਥਾਂ ਨਾਲ ਲੈ ਕੇ ਜਾਂਦੇ ਹੈਗੇ ਆ, ਆਪ ਸਪੋਰਟ ਕਰਦੇ ਆ ਜੀ।
ਹੂੰ ਜੀ ਜੀ। ਹੂੰ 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 ਇਹਨਾਂ ਨੂੰ ਨਹੀਂ ਖੜਾਉਂਦੇ ਖੜਾਉਂਦੇ ਇਹਨਾਂ ਨੂੰ ਕੋਈ ਵੀ ਦੌੜ ਦੂੜ ਲਾ ਲਾਉਂਦੇ ਹੀ ਤੁਸੀਂ ਕਰ ਰਹੇ ਕੋਸ਼ਿਸ਼, ਰੰਗ ਚੜੂਗਾ, ਚੜਨਾ ਚਾਹੀਦਾ, ਚੜਨਾ ਚਾਹੀਦਾ ਨਾ, ਸਾਰਿਆਂ ਤੇ ਚੜਨਾ ਚਾਹੀਦਾ, ਸਾਰਿਆਂ ਤੇ ਚੜਨਾ ਚਾਹੀਦਾ, ਸਿਰਫ ਇਹਨਾਂ ਤੇ ਨਹੀਂ ਚੜਨਾ ਚਾਹੀਦਾ ਸਰਦਾਰ ਜੀ ਤੇ, ਮੇਰੇ ਤੇ ਵੀ ਚੜਨਾ ਚਾਹੀਦਾ, ਤੁਹਾਡੇ ਤੇ ਵੀ ਚੜਨਾ ਚਾਹੀਦਾ, ਸਭ ਤੇ ਚੜਨਾ ਚਾਹੀਦਾ।
ਕੋਸ਼ਿਸ਼ ਕਰ ਰਹੇ। ਹਾਂਜੀ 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 ਹਾਂ, ਚੜ੍ਹ ਰਿਹਾ। ਹਾਂਜੀ ਹਾਂਜੀ ਹਾਂ।
ਔਰ ਦੇਖੋ, ਖੇਡਾਂ ਦੇ ਰਾਹੀਂ ਆਪਣੇ ਆਪ ਨੂੰ ਸਿਹਤਯਾਬ ਰੱਖ ਸਕਦੇ ਆ, ਪੰਜਾਬ ਦਾ ਨਾਂ ਰੌਸ਼ਨ ਕਰ ਸਕਦੇ ਆ, ਪਰਿਵਾਰ ਦਾ ਨਾਂ ਰੌਸ਼ਨ ਕਰ ਸਕਦੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਮਰ ਜਿਹੜੀ ਹੈ ਕੋਈ ਰੁਕਾਵਟ ਨਹੀਂ ਹੁੰਦੀ, ਇਸ ਉਮਰ ਦੇ ਵਿੱਚ ਵੀ ਬਹੁਤ ਕੁਝ ਕੀਤਾ ਜਾ ਸਕਦਾ। ਉਮਰ ਦਾ ਤਾਂ ਕੋਈ ਲੈਣਾ ਦੇਣਾ ਹੈ ਨਹੀਂ, ਹਨਾ?
ਕੋਈ ਲੈਣਾ ਦੇਣਾ ਨਹੀਂ ਜੀ।
ਕਹਿੰਦੇ ਦਿਲ ਹੋਣਾ ਚਾਹੀਦਾ ਤੇ
ਜਵਾਨ
ਜਵਾਨ ਦਿੱਤਾ, ਕੁਛ ਨਹੀਂ ਰੱਖਿਆ।
ਉਮਰਾਂ 'ਚ ਹਾਂ। ਦੇਖੋ, ਪੂਰੀ ਕਰਿਓ ਜੀ ਗੱਲ, ਤੁਸੀਂ ਵੀ ਕਰਿਓ ਕਮੈਂਟ, ਕਮੈਂਟ ਕਰਦੇ ਰਹੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ। ਜੇਕਰ ਤੁਹਾਡੇ ਪਰਿਵਾਰ ਦੇ ਵਿੱਚ ਵੀ ਕਿਸੇ ਨੇ ਨਾਂ ਰੌਸ਼ਨ ਕੀਤਾ, ਇਸ ਤਰ੍ਹਾਂ ਹੀ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ ਨੇ, ਕਮੈਂਟ ਸੈਕਸ਼ਨ ਦੇ ਵਿੱਚ ਉਹਨਾਂ ਦੇ ਤੁਸੀਂ ਤਸਵੀਰਾਂ, ਫੋਟੋ, ਮੈਡਲਜ਼ ਸ਼ੇਅਰ ਕਰ ਸਕਦੇ ਹੋ। ਜੇਕਰ ਤੁਹਾਡੀ ਵੀ ਕੋਈ ਪ੍ਰਾਪਤੀ ਹੈ, ਸਾਨੂੰ ਕਾਲ ਕਰ ਲਿਓ, ਸਾਡੀ ਟੀਮ ਤੁਹਾਡੇ ਘਰ ਪਹੁੰਚੇਗੀ ਤੇ ਇਹ ਜਿਹੜੀਆਂ ਪ੍ਰਾਪਤੀਆਂ ਨੇ ਮੋਟੀਵੇਸ਼ਨ ਦਿੰਦੀਆਂ ਨੇ ਦੂਸਰੇ ਲੋਕਾਂ ਨੂੰ, ਇਸ ਕਰਕੇ ਅਸੀਂ ਵੀਡੀਓਜ਼ ਬਣਾਉਂਦੇ ਹਾਂ ਜੀ। ਬਹੁਤ ਵੱਡੀ ਮੋਟੀਵੇਸ਼ਨ ਹੈ ਜੀ, ਬਹੁਤ ਵੱਡਾ ਕੰਮ ਤੁਸੀਂ ਕੀਤਾ ਜੀ। ਔਰ ਸਭ ਤੋਂ ਵਧੀਆ ਗੱਲ ਹੈ ਕਿ ਤੁਸੀਂ ਡਾਇਬਟੀਜ਼ ਨੂੰ, ਤੁਸੀਂ ਸ਼ੂਗਰ ਨੂੰ ਬਿਲਕੁਲ ਮਾਤ ਦੇ ਦਿੱਤੀ ਹੈ ਖੇਡਾਂ ਦੇ ਜ਼ਰੀਏ। ਹੁਣ ਹੋਰ ਥੋੜੀ ਜਿਹੀ ਗੱਲ ਕਰਾਂਗੇ, ਤੁਹਾਡਾ ਕੰਪੀਟੀਟਰ ਕੌਣ ਸੀ ਸਭ ਤੋਂ ਤਗੜਾ, ਸੈਕਿੰਡ ਕੌਣ ਆਇਆ ਜਦੋਂ ਤੁਸੀਂ ਅੱਠ ਸੌ ਮੀਟਰ ਜਿੱਤੀ ਜੀ?
ਉਹ ਕਰਨਾਟਕਾ ਤੋਂ ਸੀ ਜੀ।
ਹੂੰ ਕੀ ਨਾਮ ਸੀ ਉਹਨਾਂ ਦਾ?
ਉਹਨਾਂ ਦਾ ਨਾਮ ਸ਼ਾਇਦ ਮੈਨੂੰ ਨਹੀਂ ਪਤਾ।
ਨਹੀਂ ਯਾਦ ਕਿ ਆਪਣਾ ਨਾਮ ਰੌਸ਼ਨ ਹੈ, ਫਿਰ ਦੂਏ ਦਾ ਨਾਮ ਕਿਆ ਯਾਦ ਰੱਖਣਾ, ਖਿੱਚਦਾ ਕੰਮ ਆਪਾਂ ਨੇ। ਕਿੰਨਾ ਕੁ ਫਰਕ ਤੇ ਜਿੱਤੇ ਜੀ?
ਜਿਹੜਾ ਮੇਰਾ ਅੱਠ ਸੌ ਮੀਟਰ ਦਾ ਸੀਗਾ, ਉਹਦੇ 'ਚ ਮੈਨੂੰ ਲੱਗਦਾ ਮੈਂ ਘੱਟੋ ਘੱਟ ਦੋ ਸੌ ਮੀਟਰ ਮੈਂ ਅੱਗੇ ਸੀਗੀ।
ਦੋ ਸੌ ਮੀਟਰ ਅੱਗੇ ਸੀ, ਦੋ ਸੌ ਮੀਟਰ ਅੱਗੇ ਸੀ ਤੁਸੀਂ, ਫਿਰ ਤਾਂ ਤੁਸੀਂ ਤਾਂ ਫਿਰ ਸੋਲ ਵਿਨਰ ਹੈ, ਸਿੱਧੇ ਹੀ ਹੈ ਜੀ।
ਹਾਂਜੀ, ਦੋ ਸੌ। ਹਾਂਜੀ ਹਾਂਜੀ ਹਾਂਜੀ। ਅਤੇ ਜਿਹੜਾ ਸੌ ਮੀਟਰ ਅਤੇ ਦੋ ਸੌ ਮੀਟਰ, ਚਾਰ ਸੌ ਮੀਟਰ ਵਿੱਚ ਜਿਹੜਾ ਮੇਰਾ ਸੈਕਿੰਡ ਸੀਗਾ, ਉਹਦੇ 'ਚ ਹੈਗਾ ਸੀਗਾ ਕੋਈ ਮਤਲਬ ਤਿੰਨ ਕੁ ਮੀਟਰ ਦਾ ਲਗਾ ਸਕਦੇ ਆਪਾਂ, ਢਾਈ ਤੋਂ ਤਿੰਨ ਮੀਟਰ ਦਾ ਫਰਕ ਸੀਗਾ।
ਹਾਂ ਹੂੰ ਕੰਪੀਟੀਸ਼ਨ ਟਫ ਸੀਗਾ।
ਬਹੁਤ ਟਫ ਸੀ।
ਕਿੰਨੇ ਦਿਨ ਰਹੇ ਮੈਸੂਰ ਚ ਤੁਸੀਂ?
ਅਸੀਂ ਪੰਜ ਦਿਨ ਰਹੇ ਸੀ ਜੀ।
ਪੰਜ ਦਿਨ। ਤੁਸੀਂ ਅੱਜ ਅਖਬਾਰਾਂ ਦੇ ਵਿੱਚ ਛਾਏ ਹੋਏ ਆ, ਸੋਸ਼ਲ ਮੀਡੀਆ ਤੇ ਵੀ ਤੁਹਾਡਾ ਬੜਾ ਜ਼ਿਕਰ ਚੱਲ ਰਿਹਾ ਹੈ, ਕਿੱਦਾਂ ਮਹਿਸੂਸ ਕਰ ਰਹੇ ਹੋ ਤੁਸੀਂ, ਕੀ ਕਹਿੰਦੇ?
ਹਾਂਜੀ ਹਾਂਜੀ। ਬਹੁਤ ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ ਹੁੰਦੀ ਹੈ।
ਬਹੁਤ ਖੁਸ਼ੀ ਹੁੰਦੀ ਹੈ। ਪਰਿਵਾਰ ਦੇ ਵਿੱਚ ਕਦੀ ਕਿਸੇ ਨੇ ਕਿਹਾ ਸੀ ਨਾ ਦੌੜ, ਉਮਰ ਜ਼ਿਆਦਾ ਹੋ ਗਈ, ਰਹਿਣ ਦੇ, ਰੈਸਟ ਕਰ ਲੈ, ਕਦੀ ਕਿਸੇ ਬੰਦੇ ਨੇ, ਆਂਢੀ ਗੁਆਂਢੀ ਨੇ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦੀ ਹੈਗੀ ਹਾਂ, ਸਭ ਤੋਂ ਜ਼ਿਆਦਾ ਤਾਂ ਧੰਨਵਾਦ ਅਸੀਂ ਭਗਵੰਤ ਮਾਨ ਜੀ ਦਾ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਮਤਲਬ ਖੇਡਾਂ ਪੱਤਣ ਪੰਜਾਬ ਦੀਆਂ 'ਚ ਸਾਨੂੰ ਲੈ ਕੇ ਆਂਦਾ।
ਹੂੰ ਜੀ।
ਜਦੋਂ ਬਾਈ 'ਚ ਸਟਾਰਟ ਹੋਈਆਂ ਸੀ ਨਾ ਜੀ, ਉਦੋਂ ਮੈਨੂੰ ਮੈਂ ਅਖਬਾਰ 'ਚ ਪੜ੍ਹਿਆ ਸੀਗਾ ਵੀ ਖੇਡਾਂ ਸਟਾਰਟ ਹੋ ਰਹੀਆਂ ਹੈਗੀਆਂ, ਅਤੇ ਮੈਂ ਛੋਟੇ ਬ੍ਰਦਰ ਨੂੰ ਕਿਹਾ, ਮੈਂ ਕਿਹਾ ਵੀ ਮੈਂ ਜਾਣਾ ਚਾਹੁੰਦੀ ਹਾਂ।
ਹੂੰ ਹੂੰ
ਇਹਨਾਂ ਨੇ ਮੈਨੂੰ ਉਸ ਟਾਈਮ 'ਤੇ ਰੋਕਿਆ ਸੀਗਾ, ਕਹਿੰਦੇ ਤੂੰ ਇੱਕ ਸਾਲ ਪ੍ਰੈਕਟਿਸ ਕਰ ਵੀ ਤੂੰ ਵੀ ਡਾਇਬੀਟੀਜ਼ ਦੀ ਮਰੀਜ਼ ਹੈਗੀ ਆ, ਵੀ ਹੋ ਸਕਦਾ ਤੈਨੂੰ ਕੋਈ ਪ੍ਰੋਬਲਮ ਆ ਜਾਵੇ।
ਅੱਛਾ। ਹੂੰ
ਪਰ ਮੈਂ ਉੱਥੇ ਜਾ ਕੇ ਨਾ ਚੋਰੀ ਚੋਰੀ ਆਪਣੇ ਆਪਣੇ ਜਿੰਮ 'ਚ ਜਾ ਕੇ ਭਰ ਦਿੱਤਾ ਅਤੇ ਮੈਂ ਚਲੀ ਗਈ।
ਅੱਛਾ।
ਵੈਸੇ ਵਾਕਈ ਸ਼ਾਇਦ ਮੰਨ ਲੈਂਦੀ ਤਾਂ ਮੈਨੂੰ ਮੈਂ ਠੀਕ ਰਹਿੰਦੀ, ਪਰ ਮੈਨੂੰ ਥਾਈ ਪ੍ਰੋਬਲਮ ਆ ਗਈ ਆਪਣਾ ਸਟੇਟ 'ਤੇ ਜਾ ਕੇ,
ਹੂੰ ਅੱਛਾ, ਤੁਸੀਂ ਟੈਕਨੀਕਲੀ ਕਿਹਾ ਸੀ ਕਿ
ਮੈਂ ਇਹਨਾਂ ਨੂੰ ਐਕਚੁਅਲੀ ਟੈਕਨੀਕਲੀ ਇਸ ਕਰਕੇ ਗਿਆ ਸੀਗਾ ਕਿ ਡਾਇਬੈਟਿਕ ਪੇਸ਼ੈਂਟ ਹੈਗੇ ਆ, ਚਾਰ ਇੰਜੈਕਸ਼ਨ ਰੋਜ਼ ਲੱਗ ਰਹੇ ਸੀ
ਕਿਉਂਕਿ ਤਿਆਰੀ ਨਹੀਂ ਸੀ,
ਹੂੰ
ਤੇ ਉਹਦੇ ਨਾਲ ਹਾਰਟ ਵੀਕ ਹੁੰਦਾ, ਬਾਡੀ ਸਾਰੀ ਵੀਕ ਹੁੰਦੀ ਹੈ ਤੇ
ਹੂੰ
ਕਿਉਂਕਿ ਤਿਆਰੀ ਨਹੀਂ ਸੀ, ਤਿਆਰੀ ਨਹੀਂ ਸੀ,
ਤਿਆਰੀ ਹੈ ਨਹੀਂ ਸੀ। ਇੱਕਦਮ ਜਦੋਂ ਨਿਊਜ਼ਪੇਪਰ ਦੇ ਵਿੱਚ ਪੜ੍ਹਿਆ ਕਿ ਇਸ ਤਰ੍ਹਾਂ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਤੇ ਕਹਿੰਦੇ ਮੈਂ ਜਾਣਾ, ਕਿਉਂਕਿ ਇਹਨਾਂ ਦੇ ਵਿੱਚ ਉਹੀ ਜੋਸ਼ ਸੀ ਜਵਾਨੀ ਵਾਲਾ ਜਦੋਂ ਕਾਲਜ ਟਾਈਮ ਸੀਗਾ, ਤੇ ਮੈਨੂੰ ਥੋੜ੍ਹਾ ਡਰ ਸੀਗਾ ਕਿ ਕੋਈ ਇਸ ਤਰ੍ਹਾਂ ਦਾ ਨੁਕਸਾਨ ਨਾ ਹੋ ਜੇ।
ਹਾਂ ਹੂੰ
ਹੋਇਆ ਵੀ ਥੋੜ੍ਹਾ ਥਾਈ ਪ੍ਰੋਬਲਮ ਆ ਗਈ ਸੀ।
ਆ ਗਈ ਸੀ।
ਹੂੰ
ਫਿਰ ਇਹਨਾਂ ਨੇ ਇੱਕ ਸਾਲ ਰੈਸਟ ਕੀਤੀ, ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਪ੍ਰੈਕਟਿਸ ਕੰਟੀਨਿਊ ਸ਼ੁਰੂ ਕਰਤੀ ਕਾਲਜ ਦੇ ਵਿੱਚ, ਗਰਾਊਂਡ ਦੇ ਵਿੱਚ ਜਾਣਾ, ਸਾਡੇ ਸਟੇਡੀਅਮ ਰੋਪੜ ਦੇ ਵਿੱਚ ਤੇ ਰੋਪੜ ਕਾਲਜ ਦੋ ਸਾਡੇ ਲਈ ਬਹੁਤ ਗੋਡ ਗਿਫਟ ਹੈਗੇ ਆ, ਬਹੁਤ ਅੱਛੀ ਜਗ੍ਹਾ ਹੈ ਜਿੱਥੇ ਜਾ ਕੇ ਬਹੁਤ ਪ੍ਰੈਕਟਿਸ ਕਰਦੇ ਆ।
ਹੂੰ ਜੀ। ਹੂੰ ਹੂੰ
ਫਿਰ ਇਹਨਾਂ ਨੇ ਅੱਗੇ ਜਾ ਕੇ ਖੇਡਾਂ ਵਤਨ ਪੰਜਾਬ ਦੀਆਂ ਨੂੰ ਟੌਪ ਕੀਤਾ, ਸਟੇਟ ਵੀ ਜਿੱਤ ਕੇ ਆਏ ਆ ਤੇ ਹੁਣ ਮੈਰਾਥਨ ਵੀ ਗਿਆਰਾਂ ਕਿਲੋਮੀਟਰ ਵਿੱਚ ਟੌਪ ਗੋਲਡ ਕੇ ਲੈ ਕੇ ਆਏ ਆ।
ਹੂੰ
ਮੈਰਾਥਨ ਗਿਆਰਾਂ ਗਿਆਰਾਂ ਕਿਲੋਮੀਟਰ ਦੌੜਨਾ ਸ਼ੂਗਰ ਪੇਸ਼ੈਂਟ ਲਈ ਮੈਨੂੰ ਲੱਗਦਾ ਇੱਕ ਗੋਡ ਗਿਫਟ ਹੀ ਕਹਿ ਸਕਦੇ ਹਾਂ, ਪਰਮਾਤਮਾ ਦੀ ਕਿਰਪਾ ਹੀ ਕਹਿ ਸਕਦੇ ਕਿ ਗਿਆਰਾਂ ਕਿਲੋਮੀਟਰ ਲਗਾਤਾਰ ਇੱਕ ਨੋਰਮਲ ਬੰਦਾ ਨਹੀਂ ਭੱਜ ਸਕਦਾ, ਲੇਕਿਨ ਇੱਕ ਪੇਸ਼ੈਂਟ ਜਿਹੜਾ ਹੈਗਾ ਉਹ ਆਪਣੀ ਬਿਮਾਰੀ ਨੂੰ, ਆਪਣੀ ਉਮਰ ਨੂੰ ਲੁਕੋ ਕੇ ਬਹੁਤ ਜ਼ਿਆਦਾ ਸਾਰੀਆਂ ਚੀਜ਼ਾਂ ਪਿੱਛੇ ਛੱਡ ਕੇ ਤੇ ਆਪ ਅੱਗੇ ਲੰਘ ਗਿਆ ਗੋਲਡ ਨੂੰ ਹੱਥ ਪਾਉਣ ਵਾਸਤੇ।
Balle Balle. ਕੋਈ ਟਰਾ ਹਾਂ ਹੂੰ ਹੂੰ ਹੂੰ
ਜੀ, ਇਹ
ਹੂੰ
ਮੈਂ ਪੰਜ ਮੈਰਾਥਨ ਲਾਈਆਂ ਜੀ,
ਸਾਡੇ ਭੈਣ ਨੇ ਕਰ ਦਿਖਾਇਆ।
ਹੂੰ ਪੰਜ ਮੈਰਾਥਨ ਲਾਈਆਂ।
ਪੰਜ ਮੈਰਾਥਨ ਲਾਈਆਂ ਜੀ, ਤਿੰਨ ਦਸ ਦਸ ਕਿਲੋਮੀਟਰ ਦੀ, ਇੱਕ ਗਿਆਰਾਂ ਕਿਲੋਮੀਟਰ ਦੀ, ਦੋ ਦਸ ਦਸ ਕਿਲੋਮੀਟਰ ਦੀਆਂ, ਦੋ ਪੰਜ ਪੰਜ ਕਿਲੋਮੀਟਰ ਦੀਆਂ ਜੀ।
ਹੂੰ ਸਾਰੇ 'ਚ ਫਿਰ ਪ੍ਰਾਪਤੀਆਂ ਪੂਰੀਆਂ ਜ਼ਬਰਦਸਤ।
ਸਾਰਿਆਂ 'ਚ ਗੋਲਡ ਜੀ।
ਉਹ ਸਾਡੇ ਸਰਕਾਰੀ ਕਾਲਜ ਦੇ ਬਾਹਰਲੇ ਪਾਸੇ ਇੱਕ ਲੋਗੋ ਹੈ ਨਾ, will to seek,
ਹਾਂਜੀ,
Will to see, ਹਾਂ, will to see.
ਇਹੀ ਲਿਖਿਆ ਹੋਇਆ ਨਾ ਜੀ। ਦੇਖੋ ਜੀ, ਗਵਰਨਮੈਂਟ ਕਾਲਜ ਰੋਪੜ ਦੇ ਵਿਦਿਆਰਥੀ ਹੈ ਪੁਰਾਣੇ, ਤੇ ਉੱਥੇ ਲਿਖਿਆ will to seek, ਉਹ ਸਾਡਾ ਇਨਸਿਗਨੀਆ, ਸਾਡਾ ਸਲੋਗਨ, ਸਾਡਾ ਲੋਗੋ ਹੈ ਗਵਰਨਮੈਂਟ ਕਾਲਜ ਰੋਪੜ ਦਾ ਜੀ। ਜ਼ਰੂਰ ਕਰਿਓ ਕਮੈਂਟ ਜਿਹੜੇ ਗਵਰਨਮੈਂਟ ਕਾਲਜ ਰੋਪੜ ਦੇ ਵਿਦਿਆਰਥੀ, ਪੁਰਾਣੇ ਵਿਦਿਆਰਥੀ, ਮੌਜੂਦਾ ਵਿਦਿਆਰਥੀ ਇਸ ਵੀਡੀਓ ਨੂੰ ਦੇਖ ਰਹੇ ਨੇ ਜੀ। ਗੱਲ ਬਣ ਗਈ, ਉਹ ਲੋਗੋ ਪੂਰਾ ਕਰਤਾ ਅੱਜ ਤੁਸੀਂ ਜੀ।
ਮੈਂ ਜੀ ਕਾਲਜ ਦੀ ਬੈਸਟ ਐਥਲੀਟ ਦਾ ਮੈਡਲ ਵੀ ਮੇਰੇ ਕੋਲ ਹੀ ਹੈ ਜੀ ਆਪਣੇ ਟਾਈਮ ਦਾ।
ਹੂੰ ਬਸ ਅੱਗੇ ਬੈਸਟ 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 ਹੋਣਾ। ਹੁਣ ਅੱਗੇ ਕਿਆ ਸੋਚਿਆ, ਅੱਗੇ ਕਿਆ ਕਰਨਾ ਆਪਾਂ ਨੇ?
ਅਤੇ ਮੈਂ ਪਹਿਲਾਂ ਦੱਸਦੀ ਹਾਂ, ਗੌਰਮੈਂਟ ਗਰਲ ਸਕੂਲ ਦੇ ਵਿੱਚ ਵੀ ਜਿਹੜੀ ਸ਼ੀਲਡ ਸੀ ਉਹ ਤਿੰਨ ਸਾਲ 'ਚ ਪੱਕੀ ਹੁੰਦੀ ਹੈ ਜੀ, ਉਹ ਵੀ ਆਪੇ ਪੱਕੀ ਕਰਕੇ ਦਿੱਤੀ ਸੀ, ਪੱਕੀ ਕਰਤੀ, ਉੱਥੇ ਪਈ ਹੈ ਜੀ ਗੌਰਮੈਂਟ ਗਰ ਗਰਲ ਸਕੂਲ 'ਚ।
ਹੂੰ ਪੱਕੀ ਕਰਤੀ, ਉੱਥੇ ਪਈ ਹੁਣ ਉਹ ਗਵਰਨਮੈਂਟ ਗਵਰਨਮੈਂਟ ਸਕੂਲ ਰੋਪੜ 'ਚ।
ਹਾਂਜੀ।
ਹਾਂ, ਆਹ ਤਾਂ ਬੜੀ ਜ਼ਬਰਦਸਤ ਹੈ, ਤਾੜੀਆਂ ਤਾਂ ਮਾਰੀ ਜਾਇਓ ਜੀ। ਆਹ ਤਾਂ ਬਣਦੀ ਗੱਲ, ਐਡਾ ਕੰਮ ਜ਼ਬਰਦਸਤ ਕੀਤਾ ਹੋਇਆ ਜੀ। ਆਹ ਤੁਸੀਂ ਵੀਡੀਓ ਸ਼ੇਅਰ ਕਰੀ ਚੱਲਿਓ, ਰੁਕਿਓ ਨਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ, ਮੋਟੀਵੇਸ਼ਨਲ ਵੀਡੀਓ ਹੈ। ਦੇਖੋ, ਸਭ ਤੋਂ ਵਧੀਆ ਗੱਲ ਹੈ ਕਿ ਸ਼ੂਗਰ ਹੋਣ ਦੇ ਬਾਵਜੂਦ ਵੀ ਤਿੰਨ ਤਿੰਨ ਇੰਜੈਕਸ਼ਨ ਲੱਗਦੇ ਹੋਣ ਤੇ ਗੋਲਡ ਮੈਡਲ ਜਿੱਤੇ ਜਾ ਰਹੇ ਹੋਣ। ਆਹ ਤੁਸੀਂ ਦੇਖ ਸਕਦੇ ਆ, ਢੇਰ ਲਾਤਾ, ਮੈਂ ਕਹਿੰਦਾ ਟੋਕਰਿਆਂ ਦੇ ਟੋਕਰੇ ਭਰ ਕੇ ਜਿਹੜੇ ਹੈ ਗੋਲਡ ਮੈਡਲ ਇਹਨਾਂ ਨੇ ਜਿੱਤ ਕੇ ਲਿਆਂਦੇ ਆ ਜੀ। ਆਹ ਬੜੀ ਵੱਡੀ ਪ੍ਰਾਪਤੀ ਹੈ ਜੀ। ਇਹ ਹੁਣ ਕੋਈ ਸੰਦੂਕ ਸੰਦਾਕ ਰੱਖਣਾ ਪੈਣਾ ਤੁਹਾਨੂੰ, ਕੋਈ ਪੇਟੀ ਪੁੱਟੀ ਰੱਖ।
ਹਾਂਜੀ ਹਾਂ, ਨੇ ਸਪੈਸ਼ਲ ਅਲਮਾਰੀ ਅਲਮਾਰੀ ਤਿਆਰ ਕਰ ਰਹੇ ਆ ਇਹਦੇ ਵਾਸਤੇ, ਸੁਨੀਲ ਲਾ ਕੇ ਅਤੇ ਉਹਦੇ ਉੱਤੇ ਟੰਗਾਂਗੇ ਜੀ ਇਹਨਾਂ ਨੂੰ।
ਹਾਂ ਹਾਂ, ਮੈਂ ਉਹੀ ਗੱਲ ਕਰ ਰਿਹਾ ਵੀ ਟੋਕਰਾ
ਮੇਰਾ ਕੰਮ ਹੈ ਬਸ ਜਿੱਤ ਕੇ ਲੈ ਕੇ ਆਉਣਾ, ਬਾਕੀ ਰੱਖਣੇ ਕਿੱਥੇ ਰੱਖਣੇ, ਕਿੱਦਾਂ ਰੱਖਣੇ, ਉਹ ਸਭ ਇਹਨਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਜੀ, ਹੈ ਨਾ ਜੀ।
ਲਿਆਈ ਜਾਣੇ ਜਿੱਤ ਕੇ ਬਸ ਆਪਾਂ ਨੇ। ਠੀਕ ਹੈ, ਜਿੱਤ ਕੇ ਲਿਆਈ ਜਾਣੇ। ਬਾਕੀ ਦੇਖੋ ਦੇਖੋ ਇਹ ਸਾਰੇ ਪਰਿਵਾਰ ਵਾਲੇ ਸਾਨੂੰ ਬੜਾ ਚਾਅ ਚੜਿਆ ਹੋਇਆ, ਮੈਡਲ ਇਹਨਾਂ ਨੇ ਹੱਥ 'ਚ ਫੜੇ ਹੋਏ ਹੈ। ਔਰ ਅੱਜ ਤੁਹਾਡਾ ਜਨਮ ਦਿਨ ਵੀ ਮਨਾਇਆ ਜੀ, ਕੇਕ ਵੀ ਕੱਟਿਆ ਔਰ ਬਹੁਤ ਹੀ ਵਧੀਆ ਲੱਗਿਆ ਜੀ। ਜਰੂਰ ਕਰਿਓ ਜੀ ਕਮੈਂਟ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੋਈ ਗੱਲਬਾਤ ਰਹਿ ਗਈ, ਕੋਈ ਸੁਨੇਹਾ ਦੇ ਦਿਓ।
ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਕੋਲ ਜਾ ਕੇ ਆਸਟ੍ਰੇਲੀਆ,
ਹਾਂਜੀ।
ਹੂੰ
ਉੱਥੇ ਇੰਟਰਨੈਸ਼ਨਲ ਲੈਵਲ 'ਤੇ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਪਾਰਟੀਸਪੇਟ ਕਰਾਉਣ ਦਾ।
ਏਸ਼ੀਅਨ ਏਸ਼ ਨਹੀਂ, ਖੇਲਾਂਗੇ ਜੀ ਇੱਕ ਵਾਰੀ ਤਾਂ ਜ਼ਰੂਰ।
ਇਹ ਕਹਿੰਦੇ ਕੋਸ਼ਿਸ਼ ਕਰਨੀ ਹੈ, ਤੁਸੀਂ ਕੀ ਕਹਿੰਦੇ? ਖੇਲਣਾ ਹੀ ਖੇਲਣਾ, ਖੇਲਣਾ ਹੀ ਖੇਲਣਾ।
ਇਹ ਇੰਟਰਨੈਸ਼ਨਲ ਵੀ ਖੇਡਣਾ, ਏਸ਼ੀਅਨ ਗੇਮ ਵਿੱਚ ਵੀ ਜਾਣਾ ਜ਼ਰੂਰ, ਜਾਣਾ ਹੀ ਜਾਣਾ, ਹਾਂਜੀ।
ਹਾਂ, ਜਾਣਾ ਹੀ ਜਾਣਾ, ਬਸ ਚੱਕੀ ਜਾਣੇ ਫੱਟੇ ਜੀ, ਐ ਪੂਰਾ ਧੰਨ ਧੰਨ ਕਰਾ ਦੇਣੀ ਹੈ ਨਾ, ਧੰਨ ਧੰਨ ਕਰਾ ਦੇਣੀ ਹੈ।
Thank you ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਪਰਮਾਤਮਾ ਵਾਹਿਗੁਰੂ ਤੁਹਾਡੇ ਤੇ ਪੂਰੀ ਕਿਰਪਾ ਬਣਾ ਕੇ ਰੱਖੇ ਜੀ, ਇਸ ਤਰ੍ਹਾਂ ਹੀ ਚੱਲਦੇ ਰਹਿਣਾ ਆਪਾਂ ਨੇ। ਔਰ ਦੇਖੋ ਜੀ, ਕਹਿੰਦੇ ਜੀ ਇੰਟਰਨੈਸ਼ਨਲ ਖੇਡਾਂ ਦੇ ਵਿੱਚ ਵੀ ਇਹਨਾਂ ਨੇ ਪੂਰਾ ਪਾਰਟਿਸਿਪੇਟ ਕਰਨਾ, ਬੜੀ ਪਲੈਨਿੰਗ ਹੈ ਜੀ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਸਪੈਸ਼ਲ thanks ਮੇਰੇ ਕੋਚ ਸਾਹਿਬ ਦਾ, ਰਾਜਨ ਕੁਮਾਰ ਦਾ, ਜਿਹੜੇ ਮੈਨੂੰ ਤਿਆਰੀ ਕਰਵਾਉਂਦੇ ਆ ਜੀ।
ਹੂੰ ਜੀ, ਦੁਬਾਰਾ ਨਾਮ ਦੱਸੋ ਜੀ ਉਹਨਾਂ ਦਾ।
ਰਾਜਨ ਕੁਮਾਰ ਜੀ।
ਕਿੱਥੇ ਜੀ? ਰੋਪੜ ਦੇ ਜੀ?
ਹਾਂਜੀ।
ਅੱਛਾ, ਉਹ ਤੁਹਾਨੂੰ ਤਿਆਰੀ ਕਰਾਉਂਦੇ ਆ।
ਹਾਂਜੀ, ਮੈਂ ਕੋਚਿੰਗ ਲੈਂਦੀ ਉਹਨਾਂ ਤੋਂ।
ਹੂੰ ਹੂੰ ਜੀ
ਬਹੁਤ ਅੱਛੇ ਕੋਚ ਆ ਮੇਰੇ, ਬਹੁਤ ਮਤਲਬ ਮੈਨੂੰ ਚੰਗੀ ਤਰ੍ਹਾਂ ਗਾਈਡ ਕਰਦੇ ਹੈਗੇ ਆ, ਪਰ ਮੈਂ ਉਹਨਾਂ ਦਾ ਸਪੈਸ਼ਲ thanks ਕਰਦੀ ਹੈਗੀ ਹਾਂ।
ਹੂੰ ਲਓ ਜੀ, ਸਪੈਸ਼ਲ thanks ਆਪਣੇ ਕੋਚ ਦਾ ਇਹਨਾਂ ਨੇ ਕੀਤਾ ਜੀ। ਵੀਡੀਓ ਕਿੱਦਾਂ ਦਾ ਲੱਗਿਆ? ਤੁਸੀਂ ਕੋਈ ਕਮੈਂਟ ਕਰਕੇ ਕੋਈ ਸਵਾਲ ਪੁੱਛਣਾ ਚਾਹੁੰਦੇ, ਕੋਈ ਗੱਲ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਤੋਂ ਸਵਾਲ ਪੁੱਛ ਸਕਦੇ ਹੋ। ਔਰ ਸਭ ਤੋਂ ਵਧੀਆ ਗੱਲ ਹੈ ਕਿ ਰੋਪੜ 'ਚ ਇਹਨਾਂ ਨੂੰ ਵਿਜ਼ਿਟ ਵੀ ਕਰ ਸਕਦੇ ਹੋ, ਮਿਲ ਵੀ ਸਕਦੇ ਹੋ। ਸਟੇਡੀਅਮ ਦੇ ਵਿੱਚ, ਰੋਪੜ ਸਟੇਡੀਅਮ ਦੇ ਵਿੱਚ ਕੋਚ ਹੈ ਰਾਜਨ ਸਰ, ਉਹਨਾਂ ਦੀ ਇਹਨਾਂ ਨੇ ਵਿਸ਼ੇਸ਼ ਤੌਰ ਤੇ ਗੱਲ ਕੀਤੀ ਹੈ। ਪਰਿਵਾਰ ਵੱਲੋਂ ਮੈਡਲ ਸੈਰਾਮਨੀ। ਲਓ ਜੀ, ਪਾਓ ਜੀ ਮੈਡਲ ਜੀ, ਜ਼ੋਰਦਾਰ ਤਾੜੀਆਂ ਵੀ ਹੋ ਜਾਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਆਹ ਦੇਖੋ ਜੀ, ਮੈਡਲ ਸੈਰਾਮਨੀ ਹੋ ਰਹੀ ਜੀ। ਆਹ ਦੇਖੋ, ਪਰਿਵਾਰ ਨੂੰ ਚੜਿਆ ਹੋਇਆ ਚਾਅ ਜੀ ਔਰ ਮੈਡਲ ਸੈਰਾਮਨੀ ਹੋ ਰਹੀ ਹੈ ਜੀ। ਪਰਿਵਾਰ ਸਾਰਾ ਹੀ ਬਹੁਤ ਖੁਸ਼ ਹੈ ਜੀ। ਸੱਠ ਸਾਲ ਦੀ ਉਮਰ ਦੇ ਵਿੱਚ ਇਸ ਭੈਣ ਨੇ ਜ਼ਬਰਦਸਤ ਕੰਮ ਕੀਤਾ ਜੀ। ਮੈਡਲ ਪਾਈ ਚਲੋ ਜੀ, ਬਸ ਰੁਕੋ ਨਾ ਜੀ। ਆਹ ਦੇਖੋ, ਸਭ ਨੇ ਮੈਡਲ ਚੱਕੇ ਹੋਏ ਆ ਜੀ, ਕਮਾਲ ਦੀ ਗੱਲ ਹੈ ਜੀ। ਦੇਖੋ, ਬੜਾ ਮੋਟੀਵੇਸ਼ਨਲ ਵੀਡੀਓ ਹੈਗਾ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਮੈਡਲ ਸੈਰਾਮਨੀ ਹੋ ਰਹੀ ਹੈ ਜੀ। ਮੈਂ ਕਹਿੰਦਾ ਢੇਰਾਂ ਦੇ ਢੇਰ ਮੈਡਲ ਜਿੱਤ ਕੇ ਲਿਆਂਦੇ ਹੋਏ ਹੈ। ਜਿਵੇਂ ਭੈਣ ਨੇ ਕਿਹਾ ਕਿ ਮੈਡਲਸ ਮੇਰਾ ਕੰਮ ਹੈ ਜਿੱਤ ਕੇ ਲਿਆਣਾ ਤੇ ਇਹਨਾਂ ਨੇ ਸੰਭਾਲਣੇ ਆ ਜੀ। ਆਹ ਬੜੀ ਜੀ ਗੱਲ। ਹਾਂਜੀ, ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ, ਕੀ ਕਹਿੰਦੇ ਜੀ?
ਸਤਿ ਸ੍ਰੀ ਅਕਾਲ ਜੀ। ਅਸੀਂ ਬੱਲੇ ਬੱਲੇ ਜਿਹੜੇ ਰਿਕਾਰਡਿੰਗ ਵਾਲੇ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਘਰ ਆ ਕੇ ਸਾਨੂੰ ਮਾਣ ਬਖਸ਼ਿਆ ਅਤੇ ਸਾਡੀ ਜਿਹੜੀ ਵੀਡੀਓ ਹੈ ਇਹਨੂੰ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਸ ਨੂੰ ਦੁਨੀਆ ਭਰ ਦੇ ਵਿੱਚ ਪਹੁੰਚਾਈਏ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪੂਰੀ ਬੱਲੇ ਬੱਲੇ ਟੀਮ ਦਾ ਜੀ, ਬਹੁਤ ਬਹੁਤ।
ਹੂੰ ਬਹੁਤ ਬਹੁਤ ਸ਼ੁਕਰੀਆ ਜੀ। ਅਸੀਂ ਵੀ ਧੰਨਵਾਦੀ ਹਾਂ ਕਿ ਭੈਣ ਨੇ ਐਡਾ ਜ਼ਬਰਦਸਤ ਕੰਮ ਕੀਤਾ, ਪਰਿਵਾਰ ਨੇ ਪੂਰਾ ਸਹਿਯੋਗ ਦਿੱਤਾ। ਐਦਾਂ ਬਣਦੀ ਜੀ ਗੱਲ, ਐਦਾਂ ਹੁੰਦੀ ਜੀ ਗੱਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਿਰਸੇ ਤੇ ਵਿਰਾਸਤ ਤੇ ਕੰਮ ਕਰਦੇ ਆ, ਮੋਟੀਵੇਸ਼ਨਲ ਵੀਡੀਓਜ਼ ਲੈ ਕੇ ਆਏ ਅੱਜ ਦਾ ਇੱਕ ਖਾਸ ਵੀਡੀਓ ਜੀ।